ਤੇ ਦੇਖੋ, ਕਿਸੇ ਧਾਰਮਿਕ ਸਥਾਨ ਤੇ ਜਾਣਾ ਮਾੜਾ ਨਹੀਂ। ਜਦੋਂ ਉੱਥੇ ਜਾ ਕੇ ਅਸੀਂ ਹਵਨ ਕਰਨੇ ਆ, ਪਖੰਡਵਾਦ ਕਰਨੇ ਆ, ਤੇ ਸਾਨੂੰ ਖਾਸ ਕਰਕੇ ਨਿਹੰਗਾਂ ਸਿੰਘਾਂ ਨੂੰ ਸ਼ੋਭਾ ਨਹੀਂ ਦਿੰਦਾ। ਨਿੱਕੇ ਨਿੱਕੇ ਲਾਲਚਾਂ ਪਿੱਛੇ ਜਾ ਕੇ ਲੀਡਰਾਂ ਦੀਆਂ ਜੁੱਤੀਆਂ ਚੱਟਦੇ ਆ ਜਾਂ ਜਾ ਕੇ ਉਂਝ ਤੁਰੇ ਫਿਰਦੇ ਆ, ਬਿਨ ਮਤਲਬ ਤੋਂ ਹਵਨ ਕਰਦੇ ਫਿਰਦੇ ਆ। ਸਿੱਖੀ ਨੂੰ ਦਾਗ ਲਾਉਣ ਵਾਲੀ ਗੱਲ ਹੈ ਇਹ। ਹੁਣ ਜਾ ਕੇ ਕਈ ਸਾਡੇ ਨਿਹੰਗ ਸਿੰਘ ਆ, ਕੋਈ ਸੰਤ ਆ, ਉਹਦੇ ਪੈਰਾਂ 'ਚ ਸਿਰ ਰੱਖ ਦਿੰਦੇ, ਦਬਾਲਾ ਰੱਖ ਦਿੰਦੇ ਆ ਵੀ ਦਬਾਲਾ ਤੁਹਾਡੇ ਪਿਓ ਦਾ ਨਹੀਂ, ਦਬਾਲਾ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਹੈ। ਕਿਸੇ ਦੇ ਪੈਰਾਂ 'ਚ ਨਹੀਂ ਆਪਾਂ ਦਸਤਾਰ ਝੁਕਾ ਸਕਦੇ, ਪਖੰਡਵਾਦ ਨਹੀਂ ਕਰ ਸਕਦੇ, ਬਿਲਕੁਲ ਸੱਚ ਆ।
ਉਹ ਕਹਿੰਦੇ ਕਿੱਥੇ ਲਿਖਿਆ, ਕਹਿੰਦੇ ਸਾਨੂੰ ਦੱਸ ਦਿਓ, ਕਹਿੰਦੇ ਇਹ ਕਿੱਥੇ ਲਿਖਿਆ ਕਿ ਤੁਸੀਂ ਹਵਨ ਨਹੀਂ ਕਰ ਸਕਦੇ? ਕਹਿੰਦੇ ਇਹ ਦੱਸ ਦਿਓ ਕਿੱਥੇ ਲਿਖਿਆ ਕਿ ਤੁਸੀਂ ਆਰਤੀਆਂ ਨਹੀਂ ਕਰ ਸਕਦੇ? ਕਹਿੰਦੇ ਕਿਤੇ ਨਹੀਂ ਮਨਾ ਕੀਤਾ, ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਜੀ ਵੀ ਨਹੀਂ ਮਨਾ ਕੀਤਾ ਕਹਿੰਦੇ।
ਫਿਰ ਜੇ ਉਹ ਕਹਿੰਦੇ ਇੰਨਾ ਨਹੀਂ ਕੀਤਾ, ਉਹਨਾਂ ਨੂੰ ਕਹੇ ਵੀ ਜਾ ਕੇ ਅਕਾਲ ਤਖਤ ਸਾਹਿਬ ਤੇ ਹਵਨ ਕਰੋ, ਕੇਸਗੜ੍ਹ ਸਾਹਿਬ ਤਖਤ ਅੱਗੇ ਬਹਿ ਕੇ ਹਵਨ ਕਰ ਲਓ, ਜਾਓ ਦਮਦਮਾ ਸਾਹਿਬ ਸਾਬੂ ਕੀ ਤਲਵੰਡੀ ਹਵਨ ਕਰੋ, ਜੇ ਤੁਹਾਡੇ ਲੋਕਾਂ ਨੇ ਸਿਰ 'ਚ ਛਿੱਤਰ ਨਾ ਮਾਰੇ। ਹਵਨ ਤੁਸੀਂ ਉੱਥੇ ਜਾ ਜਾ ਕਰਦੇ, ਉਹਨਾਂ ਦੇ ਆਪਣੇ ਡੇਰਿਆਂ 'ਚ ਕਰਦੇ ਜੇ, ਆਪਣੇ ਟੈਂਟਾਂ 'ਚ ਲਾ ਕੇ ਬਹਿ ਜਾਂਦੇ, ਸਵਾਦ ਤੇ ਤਾਂ ਅਕਾਲ ਤਖਤ ਸਾਹਿਬ ਦੇ ਅੱਗੇ ਜਾ ਕੇ ਹਵਨ ਸ਼ੁਰੂ ਕਰੋ। ਜੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਚੜ੍ਹਦੀ ਕਲਾ ਤੋਂ ਹੋਵੇ, ਕੋਈ ਵੀ ਬੰਦਾ ਅਕਾਲ ਤਖਤ ਸਾਹਿਬ ਦੀ ਮਰਯਾਦਾ ਤੋਂ ਬਾਹਰ ਨਹੀਂ ਜਾ ਸਕਦਾ।
ਤੁਸੀਂ ਕਹਿੰਦੇ ਹੋ ਕਿ ਜਥੇਦਾਰ ਦੀਆਂ ਵੀ ਲੱਤਾਂ ਭਾਰਾਂ ਨਹੀਂ ਝੱਲਦੀਆਂ, ਉਹ ਕਹਿੰਦੇ ਨਹੀਂ। ਕੀ ਲੱਗਦਾ ਕਿ ਉਹਨਾਂ ਨੂੰ ਸਪੋਰਟ ਹੀ ਇੰਨੀ ਤਕੜੀ ਮਿਲੀ ਹੋਈ ਹੈ ਕਿ ਉਹਨਾਂ ਨੂੰ ਕੋਈ ਕਹਿ ਹੀ ਨਹੀਂ ਸਕਦਾ?
ਦੇਖੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਦੀ ਹਵਨ ਨਹੀਂ ਕੀਤਾ ਸੀਗਾ। ਕਈਆਂ ਨੇ ਕਹਿਣਾ ਕੀਤਾ ਨਹੀਂ, ਕਿਉਂ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ।
ਹੁਣ ਤੱਕ ਅਸੀਂ ਕਿਸਾਨਾਂ ਦੀਆਂ ਮਹਾਪੰਚਾਇਤਾਂ ਸੁਣਦੇ ਆਏ ਕਿ ਮਹਾਪੰਚਾਇਤ ਹੋਏਗੀ ਕਿਸਾਨਾਂ ਦੀ ਫਲਾਣੀ ਥਾਂ, ਫਲਾਣੇ ਸ਼ਹਿਰ, ਫਲਾਣੇ ਜ਼ਿਲ੍ਹੇ ਦੇ ਵਿੱਚ। ਪਰ ਹੁਣ ਨਿਹੰਗ ਸਿੰਘ ਮਹਾਪੰਚਾਇਤ ਕਰ ਰਹੇ ਨੇ ਮੋਹਾਲੀ ਦੇ ਵਿੱਚ, ਕੌਮੀ ਇਨਸਾਫ ਮੋਰਚਾ ਦੇ ਵਿੱਚ। ਇਹ ਮਹਾਪੰਚਾਇਤ ਕਿਉਂ ਹੋਏਗੀ, ਆਖਰ ਕੀ ਲੋੜ ਪੈ ਗਈ? 25 ਤਰੀਕ ਨੂੰ, ਅੱਜ 24 ਤਰੀਕ ਹੋ ਚੁੱਕੀ ਹੈ, ਕੱਲ੍ਹ ਨੂੰ ਜਿਹੜੀ ਮਹਾਪੰਚਾਇਤ ਹੋਣ ਜਾ ਰਹੀ ਹੈ, ਸੱਦਾ ਬਹੁਤ ਵੱਡੇ ਪੱਧਰ ਤੱਕ ਦਿੱਤਾ ਗਿਆ ਹੈ, ਪਰ ਸਰਕਾਰ, ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਕਿੰਨਾ ਕੁ ਇਹਨਾਂ ਨੂੰ ਅਲਾਉ ਕਰ ਰਿਹਾ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਮਹਾਪੰਚਾਇਤ ਕਰ ਸਕਦੇ ਹੋ? ਫਰੀਡਮ ਆਫ ਸਪੀਚ ਸਭ ਨੂੰ ਹੈਗੀ ਹੈ ਕਿ ਆਪਣਾ ਜਿਹੜੀ ਹੈ ਆਵਾਜ਼ ਰੱਖ ਸਕਦੇ ਨੇ। ਪਰ ਦੂਜੇ ਪਾਸੇ ਅਸੀਂ ਇੱਕ ਹੋਰ ਮੁੱਦਾ ਇਸ ਦੇ ਵਿੱਚ ਐਡ ਕਰਾਂਗੇ ਕਿ ਮਹਾਕੁੰਭ ਦਾ ਮੇਲਾ ਚੱਲ ਰਿਹਾ, ਪਰ ਮਹਾਕੁੰਭ ਦੇ ਮੇਲੇ ਦੇ ਵਿੱਚੋਂ ਤਸਵੀਰਾਂ ਨਿਕਲਦੀਆਂ ਨੇ, ਕਈ ਨਿਹੰਗ ਸਿੰਘ ਜਿਹੜੇ ਨੇ ਦਮਾਲਾ ਸਜਾਇਆ ਹੋਇਆ, ਬਾਣਾ ਪਾਇਆ ਹੋਇਆ, ਉਹ ਆਰਤੀ ਕਰ ਰਹੇ ਨੇ, ਹਵਨ ਦੇ ਅੱਗੇ ਬੈਠੇ ਹੋਏ ਨੇ। ਅਸੀਂ ਕਿੰਤੂ ਪਰੰਤੂ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਗੁਰੂ ਮਹਾਰਾਜ ਨੇ ਕਿਹਾ ਕਿ ਗੁਰੂ ਮਾਨਿਓ ਗ੍ਰੰਥ, ਇਸ ਤੋਂ ਇਲਾਵਾ ਹੋਰ ਕਿਸੇ ਨੂੰ ਨਹੀਂ ਪੂਜਣਾ।
ਗੱਲਬਾਤ ਕਰਾਂਗੇ, ਬਾਬਾ ਕੁਲਵਿੰਦਰ ਸਿੰਘ ਜੀ ਸਾਡੇ ਨਾਲ ਨੇ। ਜਿਸ ਤਰੀਕੇ ਦਾ ਮਾਹੌਲ ਕੱਲ ਨੂੰ ਹੋਣਾ ਹੈ, 25 ਤਰੀਕ ਨੂੰ ਹੋਣਾ ਹੈ, ਉਹ ਕਿਵੇਂ ਦਾ ਰਹਿਣ ਵਾਲਾ ਹੈ? ਉਸ ਤੋਂ ਪਹਿਲਾਂ ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਉਸ ਦੇ ਵਿੱਚ ਆਪਣੀਆਂ ਸਾਰੀਆਂ ਗੱਲਾਂ ਰੱਖ ਦਿੱਤੀਆਂ ਸੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੱਲ ਨੂੰ ਤੁਸੀਂ ਇਕੱਠ ਕਰਨਾ 25 ਤਰੀਕ ਨੂੰ ਮਹਾਂ ਪੰਚਾਇਤ। ਹੁਣ ਤੱਕ ਤਾਂ ਅਸੀਂ ਕਿਸਾਨਾਂ ਦੀਆਂ ਮਹਾਂ ਪੰਚਾਇਤਾਂ ਸੁਣਦੇ ਆਏ ਕਿ ਕਿਸਾਨ ਮਹਾਂ ਪੰਚਾਇਤ ਕਰ ਰਹੇ ਨੇ, ਸੱਦਾ ਦਿੰਦੇ ਨੇ, ਉੱਥੇ ਇਕੱਠ ਹੁੰਦਾ, ਤੇ ਹੁਣ ਨਿਹੰਗ ਸਿੰਘਾਂ ਦੀ ਮਹਾਂ ਪੰਚਾਇਤ। ਇਹ ਪਹਿਲਾਂ ਵੀ ਇਤਿਹਾਸ ਦੇ ਵਿੱਚ ਇਸ ਤਰੀਕੇ ਨਾਲ ਹੋਇਆ ਕਿ ਨਿਹੰਗਾ ਸਿੰਘਾਂ ਨੇ ਮਹਾਂ ਪੰਚਾਇਤ ਸੱਦੀ ਹੋਵੇ ਕਿ ਪਹਿਲੀ ਵਾਰ ਇਸ ਤਰੀਕੇ ਨਾਲ ਹੋਣ ਜਾ ਰਿਹਾ?
ਦੇਖੋ, ਜਿਹੜਾ ਮਹਾਂ ਪੰਚਾਇਤ ਦਾ ਮਸਲਾ ਨਿਹੰਗਾ ਸਿੰਘਾਂ ਵੱਲੋਂ ਤਾਂ ਪਹਿਲੀ ਪਹਿਲੀ ਵਾਰ ਹੀ ਹੈ ਨਾ, ਕਿਉਂਕਿ ਇਹ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਮਸਲੇ ਪੰਜਾਬ ਦੇ ਬੰਦੀ ਸਿੰਘਾਂ ਦਾ ਮਸਲਾ, ਇਹ 2 ਸਾਲ ਤੋਂ ਕੌਮੀ ਇਨਸਾਫ ਮੋਰਚਾ ਚੱਲਦਾ ਆ ਰਿਹਾ ਮੋਹਾਲੀ ਦੇ ਵਿੱਚ, ਬੜੀ ਚੜ੍ਹਦੀ ਕਲਾ 'ਚ ਚੱਲਦਾ ਆ ਰਿਹਾ, ਕਿਉਂਕਿ ਇਸ ਮੋਰਚੇ ਦੀ ਪ੍ਰਾਪਤੀ ਸਾਡੇ 4 ਬੰਦੀ ਸਿੰਘ ਬਾਹਰ ਵੀ ਆਏ ਆ। ਤੇ ਆ ਤੁਸੀਂ ਵੇਖਿਆ 7 ਜਨਵਰੀ ਨੂੰ ਥੋੜ੍ਹਾ ਜਿਹਾ ਬੜਾ ਵਿਵਾਦ ਵੀ ਆਇਆ ਮੋਰਚੇ 'ਚ, ਹੈ ਨਾ। ਤੇ ਚਲੋ ਬੜੀ ਚੜ੍ਹਦੀ ਕਲਾ 'ਚ ਮੋਰਚਾ ਉੱਥੇ ਹੀ ਹੈ, ਪ੍ਰਸ਼ਾਸਨ ਵੱਲੋਂ ਵੀ ਚਲੋ ਅੱਥਰੂ ਗੈਸ ਚੱਲੇ, ਸਾਰਾ ਕੁਛ ਬੜਾ ਕੁਛ ਹੋਇਆ, ਤੇ ਕੁਛ ਸ਼ਰਾਰਤੀ ਅਨਸਰ ਵੀ ਜੋੜ ਮੇਲਿਆਂ 'ਚ ਵੜ ਜਾਂਦੇ, ਹਨਾ। ਤੇ ਆਹ ਜਿਹੜੀ ਮਹਾਂ ਪੰਚਾਇਤ ਹੈ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸਮੁੱਚੀ ਕੌਮੀ ਇਨਸਾਫ ਮੋਰਚੇ ਦੀ ਟੀਮ ਵੱਲੋਂ ਇਹ ਬੰਦੀ ਸਿੰਘਾਂ ਦੀ ਰਿਹਾਈ ਨੂੰ ਵਾਸਤੇ ਵੀ ਬੰਦੀ ਸਿੰਘਾਂ ਦੀ ਰਿਹਾਈ ਹੋ ਸਕੇ, ਭਾਈ ਜਗਤਾਰ ਸਿੰਘ ਹਵਾਰਾ ਜਿਹੜੇ ਕਿ ਕੌਮ ਦੇ ਜਥੇਦਾਰ ਆ, ਉਹਨਾਂ ਨੂੰ ਪਹਿਲਾਂ ਪੰਜਾਬ ਲਿਆਂਦਾ ਜਾਵੇ ਜੇਲ੍ਹ ਤਬਦੀਲੀ ਤੇ, ਉਸ ਤੋਂ ਬਾਅਦ ਉਹਨਾਂ ਦੀ ਵੀ ਰਿਹਾਈ ਦਾ ਮਸਲਾ ਜਿਹੜਾ ਚੱਲਦਾ ਪਿਆ, ਚਲੋ ਹਨਾ ਚੜ੍ਹਦੀ ਕਲਾ 'ਚ। ਬਾਕੀ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆ, 600-700 ਬੇਅਦਬੀ ਹੋਈ ਸਨ 15 ਤੋਂ ਬਾਅਦ, ਸਾਰਿਆਂ ਨੂੰ ਪਤਾ ਹੀ ਏ, ਪੰਜਾਬ ਦਾ ਬਰਗਾੜੀ ਕਾਂਡ ਲਾ ਲਓ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਣੇ, ਇਹ ਸਾਰੇ ਮਸਲਿਆਂ ਦੇ ਉੱਤੇ ਜਦੋਂ ਸਰਕਾਰਾਂ ਸੌਂ ਜਾਂਦੀ ਹੈ, ਕਿਉਂਕਿ ਸਾਨੂੰ ਇਨਸਾਫ ਤਾਂ ਹੀ ਲੈਣਾ ਪਏਗਾ ਕਿਉਂਕਿ ਜਦੋਂ ਅਸੀਂ ਸਾਰੇ ਇਕੱਠੇ ਹੋਵਾਂਗੇ, ਕਿਉਂਕਿ ਸਰਕਾਰਾਂ ਕਿੱਥੋਂ ਬਣਦੀਆਂ, ਸਰਕਾਰਾਂ ਨੂੰ ਅਸੀਂ ਬਣਾਉਂਦੇ ਹਾਂ, ਸਾਡਾ ਲੋਕਤੰਤਰ ਰਾਜ ਹੈ, ਜੋ ਸੰਵਿਧਾਨ ਕਹਿੰਦਾ ਹੈ ਬੰਦੀ ਸਿੰਘ ਬਾਹਰ ਕਰੋ। ਅੱਜ ਸਰਕਾਰਾਂ ਸੰਵਿਧਾਨ ਤੋੜ ਰਹੀ ਹੈ, ਸਰਕਾਰਾਂ ਕਾਨੂੰਨ ਤੋੜ ਰਹੀ ਹੈ। ਕਿਹੜੀ ਐਸੀ ਅਦਾਲਤ ਜਿੱਥੇ ਕਿ 35 35, 36 36, 37 37 ਸਾਲ ਸਜ਼ਾ ਹੋ ਗਈ ਹੈ।
ਇਹ ਨਿਹੰਗ ਸਿੰਘਾਂ ਦੀ ਮਹਾਂ ਪੰਚਾਇਤ ਹੈ ਜਾਂ ਸਮੁੱਚੀ ਜਿਹੜੀ ਤਾਲਮੇਲੀਆ ਕਮੇਟੀ ਹੈ ਕੌਮੀ ਇਨਸਾਫ ਮੋਰਚਾ ਦੀ, ਉਹਨਾਂ ਦੀ ਮਹਾਂ ਪੰਚਾਇਤ ਹੈ? ਕਿਸ ਟਾਈਟਲ ਹੇਠ ਇਹ ਪੰਚਾਇਤ ਹੋਣ ਜਾ ਰਹੀ ਹੈ?
ਦੇਖੋ, ਜਿਹੜੀ ਮਹਾਂ ਪੰਚਾਇਤ ਹੈ ਕੌਮੀ ਇਨਸਾਫ ਮੋਰਚਾ, ਸਮੁੱਚੀ ਕੌਮੀ ਇਨਸਾਫ ਮੋਰਚੇ ਦੀ ਟੀਮ ਲਾ ਲਓ, ਕਮੇਟੀ ਲਾ ਲਓ, ਤੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ। ਤੇ ਇੱਥੇ ਨਿਹੰਗ ਸਿੰਘ ਜਥੇਬੰਦੀ ਆ 4-5 ਇੱਥੇ ਜਿਹੜੀ ਹੈ ਕਿ 2 ਸਾਲ ਤੋਂ ਪਹਿਰਾ ਦੇ ਰਹੀ ਹੈ। ਉਹਨਾਂ ਸਾਰੇ ਨਿਹੰਗ ਸਿੰਘ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਅਰਬਾ ਖਰਬਾ ਦਾਸ, ਬਾਬਾ ਕੁਲਵਿੰਦਰ ਸਿੰਘ, ਆਪਣਾ ਬਾਬਾ ਪ੍ਰਗਟ ਸਿੰਘ ਜੀ ਫਿਰੋਜ਼ਪੁਰ ਤੋਂ, ਜਥੇਦਾਰ ਬਾਬਾ ਨਰਾਇਣ ਸਿੰਘ ਜੀ, ਜਿਨ੍ਹਾਂ ਨੇ ਦਿੱਲੀ ਸਿੰਘੂ ਬਾਰਡਰ ਤੇ ਬੇਅਦਬੀ ਕਰਨ ਵਾਲਾ ਸੋਧਾ ਲਾਇਆ ਸੀਗਾ, ਤੇ ਜਥੇਦਾਰ ਕਿਰਪਾਲ ਸਿੰਘ, ਬੜੀ ਸਾਰੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿੰਨੇ ਵੀ ਇੱਥੇ ਵਿਚਾਰੇ ਮੋਰਚੇ 'ਚ 2 ਸਾਲ ਮੋਰਚੇ 'ਚ ਬਹਿਣਾ ਬੜਾ ਔਖਾ ਹੈ। ਫਿਰ ਘੋੜੇ ਲੈ ਕੇ, ਰਾਜ ਸਾਜ ਲੈ ਕੇ, ਚਲੋ ਸੱਚੇ ਪਾਤਸ਼ਾਹ ਦੀ ਕਿਰਪਾ ਹੈ। ਤੇ ਸਾਰੀ ਸੰਗਤ ਨੂੰ ਆਪਾਂ ਇਹੀ ਅਪੀਲ ਕਰਦੇ ਹਾਂ, ਆਪਾਂ ਵੱਧ ਚੜ੍ਹ ਕੇ 25 ਜਨਵਰੀ ਨੂੰ ਇੱਕ ਬੜੀ ਤਕੜੀ ਮਹਾਂ ਪੰਚਾਇਤ, ਜਿਹੜਾ ਕਿ ਬੜਾ ਵੱਡਾ ਵਿਸ਼ਾਲ ਇਕੱਠ ਕਰੀਏ ਆਪਾਂ ਇੱਥੇ, ਜਿਹੜਾ ਕਿ ਬੰਦੀ ਸਿੰਘ ਦੇ ਮਸਲਿਆਂ ਤੇ ਹੱਲ ਹੋਵੇ, ਬੇਅਦਬੀਆਂ ਤੇ ਕੋਈ ਸਰਕਾਰਾਂ ਤੇ ਦਬਾਅ ਪਾਇਆ ਜਾਵੇ, ਇਹੋ ਜਿਹਾ ਕਾਨੂੰਨ ਹੋਵੇ, ਜਾਂ ਉਹਨੂੰ ਫਾਂਸੀ ਦੀ ਸਜ਼ਾ ਹੋਵੇ ਜਾਂ ਉਮਰ ਕੈਦ ਦੀ ਸਜ਼ਾ ਹੋਵੇ, ਜਿਹੜਾ ਕਿ ਕੋਈ ਵੀ ਬੇਅਦਬੀ ਕਰਨ ਲੱਗਿਆ 10 ਵਾਰੀ ਸੋਚੇ ਵੀ ਬੇਅਦਬੀ ਕਰਨੀ ਆ। ਹੁਣ ਜੇ ਛੋਟੀ ਧਾਰਾ ਲਾ ਕੇ 95 ਦੀ ਤੋੜਦੇ ਆ, ਉਹ ਦੂਜੇ ਦਿਨ ਜ਼ਮਾਨਤ ਹੋ ਜਾਂਦੀ ਹੈ। ਪਹਿਲੇ ਦਿਨ ਮੱਤ ਬੁੱਧੀ ਕਹਿੰਦੇ, ਉਹਨੂੰ ਪਾਗਲ ਕਹਿੰਦੇ ਆ। ਇਸ ਕਰਕੇ ਜਿੰਨਾ ਚਿਰ ਅਸੀਂ ਪੰਜਾਬ ਦੇ ਲੋਕ ਨਹੀਂ ਇਕੱਠੇ ਹੁੰਦੇ, ਪੂਰੇ ਭਾਰਤ ਦੀ ਸੰਗਤ, ਕਿਉਂਕਿ ਗੁਰੂ ਗ੍ਰੰਥ ਸਾਹਿਬ ਤੇ ਹਰ ਬੰਦਾ ਵਿਸ਼ਵਾਸ ਕਰਦਾ, ਹਰ ਬੰਦਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਿਆ ਹੈ। ਅਸੀਂ ਕਹਿੰਦੇ ਕਾਨੂੰਨ ਸਾਰੇ ਧਰਮਾਂ ਵਾਸਤੇ ਹੋਵੇ, ਭਾਵੇਂ ਕੁਰਾਨ ਹੋਵੇ, ਗੀਤਾ ਹੋਵੇ, ਬਾਈਬਲ ਹੋਵੇ, ਗੁਰੂ ਗ੍ਰੰਥ ਸਾਹਿਬ ਜੀ ਹੋਣ, ਸਾਰੇ ਵਾਸਤੇ ਇੱਕੋ ਕਾਨੂੰਨ ਹੋਵੇ ਜਿਹੜਾ ਕਿ ਬੇਅਦਬੀ ਕਰਦਾ ਕਿਸੇ ਦੀ।
ਬਿਲਕੁਲ ਬਾਬਾ ਜੀ, ਇੱਕ ਇਹ ਵੀ ਹੈ, ਜਿਸ ਤਰੀਕੇ ਨਾਲ ਤੁਸੀਂ ਕਾਲ ਦਿੱਤੀ ਹੈ, ਸਮੁੱਚੀ ਟੀਮ ਤੁਸੀਂ ਕਹਿ ਰਹੇ ਹੋ ਕਿ ਸਾਡੇ ਨਾਲ ਹੈ, ਪਰ ਕੋਈ ਵਿਤਕਰਾ ਜਾਂ ਕੋਈ ਇਸ ਤਰੀਕੇ ਦੀ ਗੱਲ ਤਾਂ ਨਹੀਂ ਆਏਗੀ ਕਿ ਤੁਹਾਨੂੰ ਸਪੋਰਟ ਨਹੀਂ ਕੀਤਾ ਜਾਏਗਾ? ਜਿਸ ਤਰੀਕੇ ਦੇ ਨਾਲ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਲੱਖਾ ਸਿਧਾਣਾ, ਡਾਕਟਰ ਰੀਤੂ, ਬਾਬਾ ਰਾਏ ਰਾਜ ਸਿੰਘ ਜੀ ਤੇ ਹੋਰ ਜਿਹੜੇ ਤਾਲਮੇਲੀਆ ਕਮੇਟੀ ਦੇ ਇੱਕ ਦੋ ਸਿੰਘ ਬੈਠੇ ਹੋਏ ਸੀਗੇ, ਪਰ ਜਿਹੜੇ ਮੇਨ ਮੋਢੀ ਸੀਗੇ ਉਹ ਨਜ਼ਰ ਨਹੀਂ ਆਏ। ਸਹਿਯੋਗ ਮਿਲੇਗਾ? ਸਹਿਯੋਗ ਦੇ ਨਾਲ ਮਹਾਪੰਚਾਇਤ ਹੋਏਗੀ ਜਾਂ ਫਿਰ ਤੁਸੀਂ ਉਹਨਾਂ ਦਾ ਕਿਤੇ ਨਾ ਕਿਤੇ ਇੱਕ ਪੱਖ ਰੱਖ ਰਹੇ ਹੋ ਕਿ ਉਹ ਸਾਡੇ ਨਾਲ ਨੇ?
ਦੇਖੋ, ਕੌਮੀ ਇਨਸਾਫ ਮੋਰਚੇ ਦੀ ਸਾਰੀ ਟੀਮ ਚੜ੍ਹਦੀ ਕਲਾ 'ਚ ਆ। ਇਹ ਜਿਹੜੀ ਹੁਣ ਕਮੇਟੀ ਵਾਲੇ ਜਿਹੜੇ ਬਾਹਰ ਏ, ਉਹਨਾਂ ਨੂੰ ਵੀ ਆਪ ਸੋਚਣ ਦੀ ਲੋੜ ਏ, ਉਹ ਵੀ ਵੀਡੀਓ ਪਾਉਣ ਸਾਰੇ, ਜਿਵੇਂ ਬਾਪੂ ਗੁਰਚਰਨ ਸਿੰਘ ਜੀ, ਫਰਾਂਸ ਜੀ, ਜਿੰਨੇ ਵੀ ਟੀਮ ਦੇ ਮੈਂਬਰ ਸੀ, ਸਾਰਿਆਂ ਨੂੰ ਚਾਹੀਦਾ ਉਤਸ਼ਾਹ, ਸਾਰਿਆਂ 'ਚ ਚਾਹੀਦਾ। ਦੇਖੋ, ਜਿਹੜੇ ਮੈਂਬਰ ਇੱਥੇ ਭੈਰੋਪੁਰ, ਕਾਲਾ ਝਾੜ ਸਾਹਿਬ ਵਾਲਾ ਹਨਾ, ਭਾਊ ਜੀ, ਸਾਰੇ ਟੀਮ 'ਚ ਨਾਲ ਸੀਗੇ। ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ, ਸਾਰੇ ਉਹ ਭੱਜੇ ਫਿਰ ਰਹੇ ਆ। ਕੱਲ੍ਹ ਲੰਗਰ ਬਾਰੇ ਵੀ ਸਾਰਿਆਂ ਨਾਲ ਗੁਰਮਤਾ ਚੱਲਦਾ, ਜਿਹੜੀ ਸੰਗਤ ਆ ਰਹੀ ਉਹਨਾਂ ਵਾਸਤੇ ਕਮਰੇ ਗੁਰੂ ਘਰਾਂ 'ਚ। ਕਹਿਣ ਦਾ ਮਤਲਬ ਇਹ ਸਾਰੀ ਕਮੇਟੀ ਹੋਰ ਤਕੜੀ ਹੋ ਕੇ ਸਾਥ ਦੇਵੇ, ਸਾਰੇ ਵੀਡੀਓ ਪਾਉਣ, ਸਾਰੇ ਸੰਗਤ ਨੂੰ ਕਹਿਣ, ਕਿਉਂਕਿ ਕੌਮੀ ਇਨਸਾਫ ਮੋਰਚਾ ਸਾਰਿਆਂ ਦਾ ਸਾਂਝਾ ਹੈ, ਨਾ ਕਿ ਕਿਸੇ ਦਾ ਮੋਰਚਾ। ਜਿਹੜੀ ਮਹਾਂ ਪੰਚਾਇਤ ਜੇ ਨਿਹੰਗ ਸਿੰਘ ਮੋਰਚੇ ਕਰਕੇ ਬੈਠੇ ਆ, ਕੌਮੀ ਇਨਸਾਫ ਮੋਰਚੇ ਕਰਕੇ, ਨਿਹੰਗ ਸਿੰਘ ਕੋਈ ਬਾਹਰੇ ਨਹੀਂ। ਇਹ ਜੇ ਕੋਈ ਕਮੇਟੀ ਦੇ ਕੋਈ ਦਿਮਾਗ 'ਚ ਹੋਏਗਾ, ਉਹ ਉਹਨਾਂ ਦੀ ਆਪਣੀ ਸੋਚ ਆ, ਪਰ ਸਾਡੀ ਸੋਚ ਨਹੀਂ। ਸਾਡੀ ਸੋਚ ਇਹ ਆ ਵੀ ਸਾਰੇ ਅਸੀਂ ਇਕੱਠੇ ਆ ਤੇ ਚੜ੍ਹਦੀ ਕਲਾ ਦੇ ਵਿੱਚ ਮਹਾਂ ਪੰਚਾਇਤ ਕਰਾਂਗੇ, ਜਿਹੜੀ ਕਿ ਬੇਅਦਬੀਆਂ ਦਾ ਇਨਸਾਫ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆ, ਬੰਦੀ ਸਿੰਘਾਂ ਦੀ ਰਿਹਾਈ। ਸੰਗਤ ਨੂੰ ਇਹੀ ਬੇਨਤੀ ਕਰਦੇ ਵੀ 25 ਜਨਵਰੀ ਨੂੰ 11 ਵਜੇ ਚੜ੍ਹਦੀ ਕਲਾ 'ਚ ਪਹੁੰਚੋ ਇੱਥੇ।
ਦੂਜੇ ਪਾਸੇ ਮਹਾਕੁੰਭ ਦਾ ਮੇਲਾ ਚੱਲ ਰਿਹਾ, ਉੱਥੇ ਵੀ ਕਈ ਸੰਗਤਾਂ ਗਈਆਂ ਹੋਈਆਂ ਨੇ, ਕਈ ਦਰਸ਼ਨਾਂ ਦੇ ਲਈ ਗਈਆਂ ਹੋਈਆਂ ਨੇ, ਕੋਈ ਇਸ਼ਨਾਨ ਦੇ ਲਈ ਜਾਂਦਾ ਉੱਥੇ ਖਾਸ ਤੌਰ ਦੇ ਉੱਤੇ ਕਿ ਇਸ਼ਨਾਨ ਕਰਕੇ ਆਵਾਂਗੇ। ਪਰ ਦੂਜੇ ਪਾਸੇ ਇੱਕ ਤਸਵੀਰ ਨਿਕਲ ਰਹੀ ਹੈ ਕਈ ਨਿਹੰਗ ਸਿੰਘਾਂ ਦੀ, ਉੱਥੇ ਕਈ ਨਿਹੰਗ ਸਿੰਘ ਨੇ ਜਿਹੜੇ ਆਰਤੀ ਕਰ ਰਹੇ ਨੇ, ਹਵਨ ਦੇ ਉੱਪਰ ਬੈਠੇ ਹੋਏ ਨੇ। ਉਹ ਚੀਜ਼ਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਦੇ ਸਾਹਮਣੇ ਰੱਖਿਆ ਜਾ ਰਿਹਾ। ਕੀ ਇਤਿਹਾਸ ਹੈ ਉੱਥੋਂ ਦਾ? ਨਿਹੰਗ ਸਿੰਘ ਆਰਤੀ ਕਰਦੇ ਆ, ਨਿਹੰਗ ਸਿੰਘ ਹਵਨ ਲਾਉਂਦੇ ਆ?
ਦੇਖੋ, ਕਈਆਂ ਨੂੰ ਬੜੇ ਗੁੱਸੇ ਲੱਗਦੇ ਨਿਹੰਗ ਸਿੰਘਾਂ ਨੂੰ ਵੀ। ਦੇਖੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਦੀ ਹਵਨ ਨਹੀਂ ਕੀਤਾ ਸੀਗਾ, ਠੀਕ ਹੈ ਨਾ। ਹੁਣ ਕਈਆਂ ਨੇ ਕਹਿਣਾ ਕੀਤਾ ਨਹੀਂ, ਕਿਉਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਹਨਾ, ਤਾਬਿਆ ਚੱਲੇ ਜੋ ਪੰਥ ਕੀ ਖਾਈ ਨਾ ਜਮ ਕਾ ਬਾਣ। ਜਦੋਂ ਮਹਾਰਾਜ ਨੇ ਪੰਥ ਦੀ ਤਾਬਿਆ ਚੱਲਣ ਲਈ ਕਿਹਾ ਹੈ, ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਚੱਲਣ ਲਈ ਕਿਹਾ ਹੈ, ਨਿਸ਼ਾਨ ਸਾਹਿਬਾਂ ਦੀ ਅਗਵਾਈ ਹੇਠ ਕਿਹਾ ਹੈ, ਤੇ ਜੇ ਅਸੀਂ ਦਰ ਦਰ ਤੇ ਭਟਕਾਂਗੇ ਤੇ ਦੇਖੋ ਕਿਸੇ ਧਾਰਮਿਕ ਸਥਾਨ ਤੇ ਜਾਣਾ ਮਾੜਾ ਨਹੀਂ। ਜਦੋਂ ਉੱਥੇ ਜਾ ਕੇ ਅਸੀਂ ਹਵਨ ਕਰਨੇ ਆ, ਪਖੰਡਵਾਦ ਕਰਨੇ ਆ, ਤੇ ਸਾਨੂੰ ਖਾਸ ਕਰਕੇ ਨਿਹੰਗਾਂ ਸਿੰਘਾਂ ਨੂੰ ਸ਼ੋਭਾ ਨਹੀਂ ਦਿੰਦਾ, ਕਿਉਂਕਿ ਜਿਹੜੀ ਇਹ ਦਸਤਾਰ ਹੈ, ਦਬਾਲਾ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਹੈ। ਅਸੀਂ ਕਿੰਨੇ ਸਿਰ ਵਾਰੇ ਵਾਰੇ ਲਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣਾ ਸਾਰਾ ਸਰਬੰਸ, ਸਾਰਾ ਪਰਿਵਾਰ ਇਸ ਦਸਤਾਰ ਲਈ, ਇਹਨਾਂ ਕੇਸਾਂ ਲਈ ਲਾਇਆ, ਪਰ ਧਰਮ ਨਹੀਂ ਬੱਚਿਆਂ ਨੇ ਛੱਡਿਆ। ਤੇ ਅੱਜ ਅਸੀਂ ਨਿੱਕੇ ਨਿੱਕੇ ਲਾਲਚਾਂ ਪਿੱਛੇ ਜਾ ਕੇ ਲੀਡਰਾਂ ਦੀਆਂ ਜੁੱਤੀਆਂ ਚੱਟਦੇ ਹਾਂ ਜਾਂ ਜਾ ਕੇ ਉਂਝ ਤੁਰੇ ਫਿਰਦੇ ਬਿਨ ਮਤਲਬ ਤੋਂ ਹਵਨ ਕਰਦੇ ਫਿਰਦੇ ਹਾਂ। ਸਿੱਖੀ ਨੂੰ ਦਾਗ ਲਾਉਣ ਵਾਲੀ ਗੱਲ ਹੈ ਇਹ। ਤੇ ਪਰ ਅਸੀਂ ਨਹੀਂ ਕਹਿੰਦੇ ਵੀ ਜਾਓ, ਹਾਂ ਕਿਤੇ ਧਾਰਮਿਕ ਸਥਾਨ ਤੇ ਆਪਾਂ ਜਾਂਦੇ ਹਾਂ, ਵੇਖਣਾ ਚਾਹੀਦਾ, ਪਰ ਨਹੀਂ ਉੱਥੇ ਪਖੰਡਵਾਦ ਕਰੀਏ, ਹਵਨ ਕਰੀਏ, ਬਿਲਕੁਲ ਸਿੱਖੀ ਦੇ ਖਿਲਾਫ ਆ। ਕਿਉਂਕਿ ਸਾਡੇ ਸਿੱਖ ਕੌਮ 'ਚ ਜਿਹੜੇ ਸਾਡੇ ਠੇਕੇਦਾਰ ਏ ਪੰਥ ਦੇ, ਸਮਾਜ ਦੇ ਜਾਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਵੇ, ਜਿੰਨਾ ਚਿਰ ਉਹ ਸਟੈਂਡ ਨਹੀਂ ਲੈਂਦੇ, ਜੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਚੜ੍ਹਦੀ ਕਲਾ ਤੋਂ ਹੋਵੇ, ਕੋਈ ਵੀ ਬੰਦਾ ਅਕਾਲ ਤਖਤ ਸਾਹਿਬ ਦੀ ਮਰਯਾਦਾ ਤੋਂ ਬਾਹਰ ਨਹੀਂ ਜਾ ਸਕਦਾ। ਹੁਣ ਜਾ ਕੇ ਕਈ ਸਾਡੇ ਨਿਹੰਗ ਸਿੰਘ ਆ, ਕੋਈ ਸੰਤ ਆ, ਉਹਦੇ ਪੈਰਾਂ 'ਚ ਸਿਰ ਰੱਖ ਦਿੰਦੇ, ਦਬਾਲਾ ਰੱਖ ਦਿੰਦੇ ਆ ਵੀ ਦਬਾਲਾ ਤੁਹਾਡੇ ਪਿਓ ਦਾ ਨਹੀਂ, ਦਬਾਲਾ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਹੈ। ਕਿੰਨੀਆਂ ਕੁਰਬਾਨੀਆਂ ਦੇ ਨਾਲ ਸਾਨੂੰ ਦਸਤਾਰ ਮਿਲੀ ਆ। ਨਹੀਂ, ਇਹ ਦਬਾਲਾ ਨਹੀਂ ਝੁਕਣਾ ਚਾਹੀਦਾ। ਇਹ ਜਿੱਥੇ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ, ਦਸਾਂ ਪਾਤਸ਼ਾਹ ਤੋਂ ਬਿਨਾਂ ਨਹੀਂ ਝੁਕਣਾ ਚਾਹੀਦਾ ਦਬਾਲਾ ਕਿਤੇ।
ਕਈ ਤਾਂ ਕਹਿੰਦੇ ਅਸੀਂ ਸਤਿਕਾਰ ਕਰਦੇ ਹਾਂ, ਇਸ ਕਰਕੇ ਜਾਂਦੇ ਹਾਂ, ਸਨਾਤਨ ਤੇ ਸਨਾਤਨੀ ਹਿੰਦੂਆਂ ਦਾ ਬੜਾ ਸਿੱਖਾਂ ਨਾਲ ਪਿਆਰ ਹੈ, ਇਹ ਚੀਜ਼ਾਂ ਨੇ। ਅਸੀਂ ਇਹ ਵੀ ਨਹੀਂ ਕਹਿੰਦੇ ਕਿ ਚਲੋ ਇਹਦੇ ਵਿੱਚ ਕੋਈ ਭੇਦਭਾਵ ਕੀਤਾ ਜਾਵੇ, ਪਰ ਜਿਸ ਤਰੀਕੇ ਦੇ ਨਾਲ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਤੁਸੀਂ ਕਹਿੰਦੇ ਹੋ ਕਿ ਜਥੇਦਾਰ ਦੀਆਂ ਵੀ ਲੱਤਾਂ ਭਾਰਨ ਨਹੀਂ ਝੱਲਦੀਆਂ, ਉਹ ਕਹਿੰਦੇ ਨਹੀਂ। ਕੀ ਲੱਗਦਾ ਕਿ ਉਹਨਾਂ ਨੂੰ ਸਪੋਰਟ ਹੀ ਇੰਨੀ ਤਕੜੀ ਮਿਲੀ ਹੋਈ ਹੈ ਕਿ ਉਹਨਾਂ ਨੂੰ ਕੋਈ ਕਹਿ ਹੀ ਨਹੀਂ ਸਕਦਾ, ਉਹਨਾਂ ਨੂੰ ਇਸ ਤਰੀਕੇ ਨਾਲ ਪੇਸ਼ ਇਸ ਤਰੀਕੇ ਨਾਲ ਕੀਤਾ ਜਾ ਰਿਹਾ ਕਿ ਉਹ ਸਾਹਮਣੇ ਜੋ ਕਰੀ ਜਾਣ ਸਭ ਪ੍ਰਮਾਣਿਤ ਹੈ, ਉਹ ਸਭ ਸਹੀ ਹੈ?
ਨਹੀਂ, ਇਹ ਸੰਸਥਾ ਵੀ ਬੜੀ ਆ ਸਾਡੀ ਆ ਜਿਹੜੀ ਹੈ ਕਿ ਜੇ ਕੋਈ ਗਰੀਬ ਬੰਦਾ ਗਲਤੀ ਕਰਦਾ ਉਦੋਂ ਜੁੱਤੀਆਂ ਮਾਰ ਦਿੰਦੇ ਆ। ਅਕਾਲ ਤਖਤ ਸਾਹਿਬ ਤੇ ਉਦੋਂ ਫੈਸਲਾ ਲਿਆ ਜਾਂਦਾ। ਦੇਖੋ, ਜਿਹੜਾ ਬੰਦਾ ਸਿੱਖੀ ਨੂੰ ਦਾਗ ਲਾ ਰਿਹਾ ਹੈ, ਪੰਥ ਨੂੰ ਦਾਗ ਲਾ ਰਿਹਾ ਹੈ, ਦੇਖੋ ਸਨਾਤਨ ਧਰਮ ਮਾੜਾ ਨਹੀਂ, ਆਪਾਂ ਨਹੀਂ ਮਾੜਾ ਕਹਿੰਦੇ ਆ। ਮੁਸਲਮਾਨ ਧਰਮ ਵੀ ਵਧੀਆ ਹੈ, ਈਸਾਈ ਧਰਮ ਵੀ ਵਧੀਆ ਹੈ, ਪਰ ਅਸੀਂ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ।
ਕਿਉਂਕਿ ਇਹ ਖਾਲਸਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਹੈ। ਅਸੀਂ ਥਾਂ ਥਾਂ ਤੇ ਸਿਰ ਝੁਕਾਈਏ, ਖਾਲਸਾ ਇੱਕ ਗੁਰੂ ਗੋਬਿੰਦ ਸਿੰਘ ਦੀ ਫੌਜ ਹੋ ਕੇ ਸ਼ੋਭਾ ਨਹੀਂ ਦਿੰਦਾ ਸਾਨੂੰ। ਹਾਂ, ਸਤਿਕਾਰ ਕਰਨੀ ਇੱਕ ਅੱਡ ਗੱਲ ਆ, ਆਪਾਂ ਹਰ ਇੱਕ ਨੂੰ ਮਿਲੋ, ਅਸੀਂ ਵੀ ਮਿਲਦੇ ਹਾਂ, ਅਸੀਂ ਸਨਾਤਨ ਵਾਲਿਆਂ ਨੂੰ ਮਿਲਦੇ ਆ, ਸਾਨੂੰ ਹਿੰਦੂ ਵੀਰ ਪਿਆਰ ਕਰਦੇ ਆ, ਸਾਰੇ ਕਰਦੇ ਆ, ਮੁਸਲਮਾਨ ਵੀ ਕਰਦੇ ਆ। ਪਰ ਜਿਹੜਾ ਇਹ ਦਬਾਲਾ ਹੈ, ਦਬਾਲੇ ਪਿੱਛੇ ਮਹਾਰਾਜ ਨੇ ਪਰਿਵਾਰ ਸਾਰੀ ਕੌਮ ਲਾ ਤੇ ਲੱਖਾਂ ਸਿਰ ਲੱਗੇ ਆ, ਤੇ ਕਿਸੇ ਦੇ ਪੈਰਾਂ 'ਚ ਨਹੀਂ ਆਪਾਂ ਦਸਤਾਰ ਝੁਕਾ ਸਕਦੇ, ਪਖੰਡਵਾਦ ਨਹੀਂ ਕਰ ਸਕਦੇ, ਬਿਲਕੁਲ ਸੱਚ ਆ।
ਉਹ ਕਹਿੰਦੇ ਕਿੱਥੇ ਲਿਖਿਆ, ਕਹਿੰਦੇ ਸਾਨੂੰ ਦੱਸ ਦਿਓ, ਕਹਿੰਦੇ ਇਹ ਕਿੱਥੇ ਲਿਖਿਆ ਕਿ ਤੁਸੀਂ ਹਵਨ ਨਹੀਂ ਕਰ ਸਕਦੇ, ਕਹਿੰਦੇ ਇਹ ਦੱਸ ਦਿਓ ਕਿੱਥੇ ਲਿਖਿਆ ਕਿ ਤੁਸੀਂ ਆਰਤੀਆਂ ਨਹੀਂ ਕਰ ਸਕਦੇ, ਕਹਿੰਦੇ ਕਿਤੇ ਨਹੀਂ ਮਨਾ ਕੀਤਾ, ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ 'ਚ ਵੀ ਨਹੀਂ ਮਨਾ ਕੀਤਾ ਕਹਿੰਦੇ।
ਫਿਰ ਜੇ ਉਹ ਕਹਿੰਦੇ ਇੰਨਾ ਨਹੀਂ ਕੀਤਾ, ਉਹਨਾਂ ਨੂੰ ਕਹੇ ਵੀ ਜਾ ਕੇ ਅਕਾਲ ਤਖਤ ਸਾਹਿਬ 'ਤੇ ਹਵਨ ਕਰੋ, ਕੇਸਗੜ੍ਹ ਸਾਹਿਬ ਤਖਤ ਅੱਗੇ ਬਹਿ ਕੇ ਹਵਨ ਕਰ ਲਓ, ਜਾਓ ਦਮਦਮਾ ਸਾਹਿਬ ਸਾਬੂ ਕੀ ਤਲਵੰਡੀ ਹਵਨ ਕਰੋ, ਜੇ ਤੁਹਾਡੇ ਲੋਕਾਂ ਨੇ ਸਿਰ 'ਚ ਛਿੱਤਰ ਨਾ ਮਾਰੇ। ਹਵਨ ਤੁਸੀਂ ਉੱਥੇ ਜਾ ਜਾ ਕਰਦੇ, ਉਹਨਾਂ ਦੇ ਆਪਣੇ ਡੇਰਿਆਂ 'ਚ ਕਰਦੇ ਜੇ, ਆਪਣੇ ਟੈਂਟਾਂ 'ਚ ਲਾ ਕੇ ਬਹਿ ਜਾਂਦੇ, ਸਵਾਦ ਤੇ ਤਾਂ ਅਕਾਲ ਤਖਤ ਸਾਹਿਬ ਦੇ ਅੱਗੇ ਜਾ ਕੇ ਹਵਨ ਸ਼ੁਰੂ ਕਰੋ, ਹਾਂ ਤੁਹਾਨੂੰ ਲੋਕ ਕਰਨ ਦੇਣਗੇ, ਸੰਗਤ ਕਰਨ ਦੇਗੀ ਪਖੰਡਵਾਦ? ਸਿਰਫ ਇਹ ਇੱਕ ਟਕਵਾਂਝਿਆ ਇਹਨਾਂ ਨੇ ਆਪਣਾ ਖਾਣ ਬਣਾਇਆ, ਉਹ ਬਣਿਆ ਇਹਨਾਂ ਦਾ। ਇਸ ਕਰਕੇ ਸਿੱਖ ਪੰਥ 'ਚ ਕਿਤੇ ਹਵਨ ਨਹੀਂ, ਕੋਈ ਨਹੀਂ ਕਰਦੇ ਅਸੀਂ, ਕੋਈ ਮਹਾਰਾਜ ਨੇ ਪਖੰਡ ਨਹੀਂ ਕੀਤਾ। ਮਹਾਰਾਜ ਨੇ ਜਦੋਂ ਹਵਨ ਦੀ ਗੱਲ ਚੱਲੀ ਵੀ ਸੀ ਅਨੰਦਪੁਰ ਸਾਹਿਬ ਉੱਥੇ ਦੇਵੀ ਦੇ, ਉਦੋਂ ਵੀ ਮਹਾਰਾਜ ਨੇ ਚੰਡੀ ਤਲਵਾਰ ਕੱਢ ਕੇ ਕਹਿੰਦੇ ਇਹ ਚੰਡੀ ਆ। ਜਦੋਂ ਖਾਲਸਾ ਸ਼ਸਤਰਧਾਰੀ ਏ, ਅਸਕਰ ਪਾਣ ਖੰਡੋ ਖੜਕ ਤੁਬਕ ਤਵੜੇ ਅਰ ਤੀਰ, ਸਾਹਿਬ ਸਰੋਹੀ ਸਹਿਥੀ ਜੈ ਹਮਾਰੇ ਪੀਰ। ਸਾਡੇ ਤਾਂ ਸ਼ਸਤਰ ਪੀਰ ਏ। ਉੱਥੇ ਵੀ ਮਹਾਰਾਜ ਨੇ ਚੰਡੀ ਕੱਢੀ ਸੀ ਮਿਆਨ ਚੋਂ ਕੱਢ ਕੇ ਕਹਿੰਦੇ ਵੀ ਆਹ ਚੰਡੀ ਏ, ਸਾਰੀ ਫਤਿਹ ਇਹ ਕਰੇਗੀ, ਦੇਗ ਤੇਗ ਫਤਿਹ।
ਮਤਲਬ ਆਪਣੇ ਸ਼ਸਤਰਾਂ ਨੂੰ ਪੂਜੋ,
ਸ਼ਸਤਰਾਂ ਨੂੰ ਪੂਜੋ, ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰੋ, ਨਾ ਕਿ ਅਸੀਂ ਲੋਕਾਂ ਦੇ ਚਰਨਾਂ 'ਚ ਸਿਰ ਝੁਕਾਉਂਦੇ ਫਿਰੀਏ। ਨਹੀਂ, ਬਾਣੀ ਵਾਲੇ ਨੂੰ ਬਹੁਤ ਗਲਤ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦੇਖੋ ਆਪਣੇ ਨਿੱਕੇ ਨਿੱਕੇ ਬੱਚੇ ਵਾਰਤੇ, ਬੱਚੇ ਉਹਦੇ ਈਨ, ਉਹ ਕਹਿੰਦੇ ਈਨ ਮੰਨੋ ਤੁਸੀਂ ਮੁਸਲਮਾਨ ਬਣ ਜਾਓ, ਪਰ ਨਹੀਂ, ਉਹਨਾਂ ਪੱਗ ਨੂੰ ਦਾਗ ਨਹੀਂ ਲਾਇਆ, ਸਿਰ ਕਟਾ ਤੇ ਸ਼ਹੀਦੀਆਂ ਪ੍ਰਾਪਤ ਹੋ ਗਿਆ। ਟਕੇ ਟਕੇ ਦੇ ਸਿੰਘਾਂ ਦੇ ਸਿਰ ਵਿਕੇ, ਕਾਹਦੇ ਲਈ ਵਿਕੇ? ਇਸੇ ਕਰਕੇ ਵਿਕੇ ਸੀਗੇ। ਤੇ ਅੱਜ ਅਸੀਂ ਕਿੱਥੇ ਜਾ ਕੇ ਝੁਕ ਜਾਂਦੇ ਹਾਂ? ਇਸ ਕਰਕੇ ਪੰਥ ਨਹੀਂ ਇਹ ਗੱਲ ਕਹਿੰਦਾ, ਪੰਥ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ। ਤੇ ਅਸੀਂ ਖਾਲਸਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਕਿਸੇ ਦੇ ਖਾਲਸਾ ਅਧੀਨ ਨਹੀਂ, ਖਾਲਸਾ ਆਜ਼ਾਦ ਹੈ।
ਪਰ ਜਿਹੜੇ ਇਸ ਤਰੀਕੇ ਨਾਲ ਕਰ ਰਹੇ ਨੇ, ਹੁਣ ਤੁਸੀਂ ਇਹ ਵੀ ਕਿਹਾ ਕਿ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਵਿੱਚ ਆ ਕੇ ਉੱਥੇ ਫਸੀਲ ਦੇ ਕੋਲ ਆ ਕੇ ਤੁਸੀਂ ਆਹ ਕਰੋ ਸਾਰਾ ਕੁਛ, ਸੰਗਤ ਨਹੀਂ ਕਰਨ ਦੇਗੀ। ਪਰ ਜਿਸ ਤਰੀਕੇ ਨਾਲ ਉਹ ਕਰ ਰਹੇ ਨੇ, ਮੈਸੇਜ ਤਾਂ ਇਹੀ ਜਾ ਰਿਹਾ ਹੈ, ਗੱਲਾਂ ਤਾਂ ਲੋਕਾਂ ਦੇ ਵਿੱਚ ਇਹੀ ਜਾ ਰਹੀਆਂ ਨੇ ਕਿ ਸਿੱਖ ਕੌਮ ਹਵਨ ਵੀ ਕਰਦੀ ਹੈ, ਆਰਤੀ ਵੀ ਕਰਦੀ ਹੈ, ਮਨਮਤ ਜਿੰਨੀਆਂ ਨੇ ਉਹ ਸਾਰੀਆਂ ਮੰਨਦੀ ਹੈ, ਸਾਰੀਆਂ ਪੂਜਾ ਪਾਠ ਸਾਰਾ ਕੁਛ ਕਰਦੀ ਹੈ।
ਨਹੀਂ, ਬਿਲਕੁਲ ਨਹੀਂ ਕਰਦੇ, ਅਸੀਂ ਕਿਤੇ ਨਹੀਂ ਹਵਨ ਕਰਦੇ। ਹੁਣ ਜਿੰਨੇ ਨਿਹੰਗ ਸਿੰਘ ਆ ਜਥੇਬੰਦੀਆਂ ਦੇ ਮੁਖੀ, ਕਦੇ ਤੁਸੀਂ ਹਵਨ ਦੇਖਿਆ? ਬਿਲਕੁਲ ਨਹੀਂ। ਜਿਹੜੀ ਪੰਥ ਦੀ ਮਰਜ਼ਾਦਾ, ਨਿਤਨੇਮ ਕਰੋ, ਬਾਣੀ ਪੜ੍ਹੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ, ਗੁਰੂ ਗ੍ਰੰਥ ਸਾਹਿਬ ਨੂੰ ਮੰਨੋ, ਉੱਧਰ ਨੂੰ ਸਾਡਾ ਧਿਆਨ ਜਾਣਾ ਚਾਹੀਦਾ। ਕੋਈ ਪੰਜਾਬ ਲਈ ਚੰਗੇ ਕੰਮ ਕਰੀਏ ਅਸੀਂ।
ਪੰਜਾਬ ਦੇ ਬੱਚੇ ਬਾਹਰ ਭੱਜੀ ਜਾਂਦੇ ਆ, ਸਾਡੇ ਪੰਜਾਬ ਦੀ ਜਵਾਨੀ ਨੂੰ ਬਚਾਈਏ। ਨਸ਼ਿਆਂ ਦੀ ਦਲਦਲ 'ਚ ਪੰਜਾਬ ਵੜਿਆ ਪਿਆ। ਸਾਡੇ ਬੰਦੀ ਸਿੰਘਾਂ ਦੀ ਗੱਲ ਕਰੀਏ, ਸਾਡੀ ਥਾਂ ਥਾਂ 'ਤੇ ਬੇਅਦਬੀ ਹੋਈ ਹੈ, ਉੱਥੇ ਕਿਉਂ ਨਹੀਂ ਅਸੀਂ ਪਹੁੰਚਦੇ? ਸਾਨੂੰ ਓਡੀ ਦੂਰ ਤੇ ਦਿਖ ਜਾਂਦਾ ਜਾ ਕੇ ਅਸੀਂ ਹਵਨ ਕਰਨਾ ਹੈ, ਜਿੱਥੇ ਕਿਤੇ ਬੇਅਦਬੀ ਹੁੰਦੀ ਉੱਥੇ ਤੇ ਅਸੀਂ ਕੋਈ ਪਹੁੰਚਦੇ ਨਹੀਂ ਗੇ, ਫਿਰ ਕਿੱਡੀ ਗਲਤ ਗੱਲ ਹੈ।
ਕਹਿੰਦੇ ਮੇਰਾ ਕੰਮ ਨਹੀਂ ਹੈਗਾ, ਕਹਿੰਦੇ ਮੈਂ ਤਾਂ ਪੂਜਾ ਪਾਠ ਵਾਲਾ ਬੰਦਾ ਕਹਿੰਦੇ।
ਨਹੀਂ ਨਹੀਂ, ਫਿਰ ਇਹੀ ਗੱਲ ਹੈ ਨਾ, ਕਿਉਂਕਿ ਜਦੋਂ ਸਾਡੀ ਜ਼ਮੀਰ ਮਰ ਜਾਂਦੀ, ਸਾਡੀ ਅਣਖ ਮਰ ਜਾਂਦੀ। ਜਦੋਂ ਸਾਡੀ ਕੋਈ ਦਾੜੀ ਨੂੰ ਹੱਥ ਪਾਵੇ ਤੇ ਅਸੀਂ ਕੀ ਕਰਾਂਗੇ? ਜਦੋਂ ਸਾਡੀ ਕੋਈ ਭੈਣ ਨੂੰ ਇੱਜ਼ਤ ਨੂੰ ਹੱਥ ਪਾਵੇ ਕੀ ਕਰਦੇ ਅਸੀਂ? ਤੇ ਉਹੀ ਜਦੋਂ ਸਾਡੇ ਕੋਈ ਗੁਰੂ ਨੂੰ ਹੱਥ ਪਾਏਗਾ ਅਸੀਂ ਬਿਲਕੁਲ ਨਹੀਂ ਬਖਸ਼ਾਂਗੇ।
ਕਹਿੰਦੇ ਬਾਬਾ ਤੁਹਾਡਾ ਜ਼ਿਕਰ ਕੀਤਾ ਸੀਗਾ, ਮੈਂ ਸਵਾਲ ਕੀਤਾ ਹਰਜੀਤ ਸਿੰਘ ਰਸੂਲਪੁਰ ਵਾਲਿਆਂ ਨੂੰ ਕਿ ਬਾਬਾ ਕੁਲਵਿੰਦਰ ਤੇ ਬਾਬਾ ਰਾਏ ਰਾਜ ਸਿੰਘ ਜੀ ਸਰਗਰਮ ਰਹਿੰਦੇ ਨੇ, ਉਹ ਹਮੇਸ਼ਾ ਪੰਥ ਦੀ ਗੱਲ ਕਰਦੇ ਨੇ। ਉਹਨਾਂ ਨੇ ਕਿਹਾ ਕਿ ਬਾਬਾ ਨਜ਼ਰ ਕਦੋਂ ਤੋਂ ਆਏ ਨੇ? ਕਹਿੰਦੇ 4-5 ਸਾਲਾਂ ਤੋਂ ਹੀ, ਕਹਿੰਦੇ ਦਿੱਲੀ ਮੋਰਚੇ ਤੇ ਹੀ ਮਸ਼ਹੂਰ ਹੋਏ ਨੇ, ਉਦੋਂ ਪਹਿਲਾਂ ਬਾਬਾ ਕੀ ਕਰਦੇ ਰਹੇ, ਕਿੱਥੇ ਸੀਗੇ ਬਾਬੇ? ਕਹਿੰਦੇ
ਦੇਖੋ, ਹਰ ਬੰਦੇ ਦਾ ਸਮਾਂ ਹੁੰਦਾ ਹੈ। ਦੇਖੋ, ਜੇ ਦਿੱਲੀ ਮੋਰਚਾ ਲੱਗਿਆ ਤੇ ਆਪਾਂ ਮੋਰਚੇ 'ਚ ਗਏ, ਜੇ ਇਹ ਕੌਮ ਦਾ ਮੋਰਚਾ ਹੈ ਤੇ ਮੋਰਚੇ 'ਚ ਆਏ ਆ, ਠੀਕ ਹੈ ਨਾ। ਮੋਰਚੇ 'ਚ ਜਾਣਾ ਤੇ ਇੱਕ ਸੂਰਮੇ ਬੰਦੇ ਦਾ ਕੰਮ ਆ, ਧਰਮ ਦੀ ਗੱਲ ਕਰਨੀ। ਤੇ ਇਹ ਜੇ ਆਪਾਂ ਆਪਣੇ ਤੱਕ ਸੀਮਤ ਆ ਤੇ ਪਹਿਲੋਂ ਦੇਖੋ ਹਰ ਚੀਜ਼ ਦਾ ਸਮਾਂ ਸੀਗਾ। ਹੁਣ ਜੇ ਹਰਜੀਤ ਸਿੰਘ ਨੂੰ ਲਾਵੇ ਤੇ ਉਹ ਵੀ ਹੁਣ 2-3 ਸਾਲ ਤੋਂ ਹੀ ਸਰ ਐਵੇਂ ਜਾ ਕੇ ਉੱਥੇ ਲੰਗਰ ਲਾਤਾ ਸਨਾਤਨ 'ਚ, ਉਹ ਚੀਜ਼ਾਂ ਪਖੰਡਵਾਦ 'ਚ ਆ ਨਾ। ਤੁਸੀਂ ਸਿੱਖੀ ਦਾ ਪ੍ਰਚਾਰ ਕਰੋ, ਗੁਰੂ ਗ੍ਰੰਥ ਸਾਹਿਬ ਨੂੰ ਮੰਨੋ, ਬਾਣੀ ਦਾ ਪ੍ਰਚਾਰ ਕਰੋ, ਕੋਈ ਰੋਕਦਾ ਥੋੜ੍ਹਾ ਸਾਨੂੰ। ਤੇ ਜੇ ਹੁਣ ਆਪਾਂ ਸਨਾਤਨ ਧਰਮ ਦਾ ਸਤਿਕਾਰ ਕਰੋ, ਬਈ ਇੱਥੋਂ ਤੱਕ ਸੀਮਿਤ ਰਹੋ, ਨਾ ਕਿ ਅਸੀਂ ਉਹਨਾਂ ਦੇ ਵਿੱਚ ਪਖੰਡਵਾਦ 'ਚ ਵੜੀਏ। ਉਹ ਪਖੰਡ ਤੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੱਢਿਆ। ਲੱਖਾਂ ਲੋਕ ਸਨਾਤਨ ਧਰਮ ਛੱਡ ਕੇ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਅੰਮ੍ਰਿਤ ਛਕਿਆ ਸੀ 80,000 ਦੇ ਇਕੱਠ 'ਚ। ਪਹਿਲਾਂ ਸਨਾਤਨ ਧਰਮ ਹੀ ਜ਼ਿਆਦਾ ਸੀਗਾ, ਉਹ ਕਿਉਂ ਆਏ ਸੀਗੇ? ਇਸ ਕਰਕੇ ਸਾਨੂੰ ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਕਿਹਾ ਹੈ, ਜਿਹੜੀ ਮਰਯਾਦਾ, ਜਿਹੜੇ ਸਿਧਾਂਤ, ਅਸੀਂ ਉਹਨਾਂ ਤੋਂ ਬਾਹਰ ਨਹੀਂ ਜਾ ਸਕਦਾ ਪੰਥ ਖਾਲਸਾ।
ਬਿਲਕੁਲ, ਬਹੁਤ ਸ਼ੁਕਰੀਆ। ਬਾਬਾ ਕੁਲਵਿੰਦਰ ਸਿੰਘ ਜੀ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ। ਜਿਸ ਤਰੀਕੇ ਦੀ ਤਸਵੀਰ ਹੋਣੀ ਹੈ ਕੱਲ ਨੂੰ, ਯਾਨੀ ਕਿ 25 ਤਰੀਕ ਨੂੰ, ਨਿਹੰਗ ਸਿੰਘਾਂ ਦੀ ਮਹਾਪੰਚਾਇਤ, ਮਹਾਕੁੰਭ ਮਹਾਪੰਚਾਇਤ, ਇਹ ਦੋ ਤਸਵੀਰਾਂ ਨੇ। ਮਹਾਕੁੰਭ ਇਸ ਕਰਕੇ ਕਿਉਂਕਿ ਉੱਥੇ ਆਰਤੀ ਹੋ ਰਹੀ ਹੈ, ਉੱਥੇ ਨਿਹੰਗ ਸਿੰਘ ਜਿਹੜੇ ਨੇ ਉਹ ਆਰਤੀ ਕਰ ਰਹੇ ਨੇ, ਹਵਨ ਕਰ ਰਹੇ ਨੇ। ਹਾਲਾਂਕਿ ਇਹ ਕਹਿ ਰਹੇ ਕਿ ਅਸੀਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿ ਰਹੇ, ਅਸੀਂ ਇਹ ਕਹਿ ਰਹੇ ਹਾਂ ਕਿ ਜਿਹੜੇ ਨਿਹੰਗ ਸਿੰਘ ਉੱਥੇ ਜਾ ਕੇ ਕਰ ਰਹੇ ਨੇ ਉਹ ਗਲਤ ਕਰ ਰਹੇ ਨੇ, ਉਹ ਆਪਣੇ ਧਰਮ ਦੇ ਵਿੱਚ ਪੱਕੇ ਰਹਿਣ। ਪਰ 25 ਤਰੀਕ ਨੂੰ ਕੀ ਇੱਥੇ ਹੋਣ ਵਾਲਾ ਹੈ ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਰਵਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਮਰੇ ਤੇ ਸਹਿਯੋਗ ਦੇ ਰਹੇ ਸੀ ਜਗਮੀਤ, ਧੰਨਵਾਦ।